ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਸਾਰੇ ਜਾਣਦੇ ਹੀ ਹਾਂ ਕਿ ਆਪਾਂ ਖੁਸ਼ੀ ਦੇ ਮੌਕੇ ਤੇ ਕਈ ਵਾਰ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੀ ਮਰਿਆਦਾ ਦੇ ਅਨੁਸਾਰ ਪ੍ਰਸ਼ਾਦ ਲੈ ਕੇ ਜਾਂਦੇ ਹਾਂ। ਲੱਡੂਆਂ ਦਾ ਪ੍ਰਸ਼ਾਦ, ਫਰੂਟ ਦਾ ਪ੍ਰਸ਼ਾਦ ਜਾਂ ਮਹਿੰਗੇ ਤੋਂ ਮਹਿੰਗੇ ਡੱਬੇ ਲੈ ਕੇ ਜਾਂਦੇ ਹਾਂ। ਪਰ ਅੱਜ ਅਸੀਂ ਤੁਹਾਨੂੰ ਅਸਲ ਦੇ ਵਿੱਚ ਕੁਝ ਗੱਲਾਂ ਸਾਂਝੀਆਂ ਕਰਨਾ ਚਾਹਾਂਗੇ, ਜਿਸ ਦੇ ਨਾਲ ਤੁਹਾਨੂੰ ਪਤਾ ਲੱਗ ਸਕੇਗਾ ਕਿ ਸਾਡੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅਸਲ ਪ੍ਰਸ਼ਾਦ ਦੀ ਮਰਿਆਦਾ ਕਿਹੜੀ ਹੁੰਦੀ ਹੈ। ਕਈ ਲੋਕ ਬਿਨਾਂ ਸੋਚੇ ਸਮਝੇ ਹੀ ਕਈ ਕਈ ਅਜਿਹੇ ਪ੍ਰਸ਼ਾਦ ਅਤੇ ਕਈ ਅਜਿਹੀਆਂ ਚੀਜ਼ਾਂ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਅਸਲ ਦੀ ਮਾਨਤਾ ਮੰਨੀ ਨਹੀਂ ਜਾਂਦੀ। ਪਰ ਦੇਖਿਆ ਜਾਵੇ ਤਾਂ ਲੋਕ ਅੱਜ ਕੱਲ੍ਹ ਲੋਕ ਦਿਖਾਵਾ ਜ਼ਿਆਦਾ ਕਰਦੇ ਨੇ, ਪਰ ਸੱਚੇ ਮਨ ਦੀ ਕੋਈ ਵੀ ਮਰਿਆਦਾ ਅਸਲ ਵਿੱਚ ਨਹੀਂ ਹੁੰਦੀ। ਆਪਾਂ ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਉੱਥੇ ਲੱਡੂਆਂ ਦੇ ਡੱਬੇ ਲੈ ਕੇ ਜਾਂਦੇ ਹਾਂ, ਮਠਿਆਈਆਂ ਲੈ ਕੇ ਜਾਂਦੇ ਹਾਂ, ਭਾਵ ਮਹਿੰਗੀਆਂ ਤੋਂ ਮਹਿੰਗੀਆਂ ਚੀਜ਼ਾਂ। ਆਪਾਂ ਸੋਚਦੇ ਹਾਂ ਕਿ ਜੇ ਮੇਰਾ ਵੀਜ਼ਾ ਆਇਆ ਤੇ ਮੈਂ ਉੱਥੇ ਵੱਡਾ ਜਹਾਜ਼ ਚੜ੍ਹਾ ਕੇ ਆਵਾਂ, ਮੈਂ ਉੱਥੇ ਵੱਡੇ 10 ਲੱਡੂਆਂ ਦੇ ਡੱਬੇ ਚੜ੍ਹਾ ਕੇ ਆਵਾਂ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਜਿਹੜੇ ਜਹਾਜ਼ ਵੇਚਦੇ ਨੇ ਉਹ ਕਿਸ ਤਰ੍ਹਾਂ ਉਸ ਨੂੰ ਲੈ ਕੇ ਆਉਂਦੇ ਨੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਚੜ੍ਹਾਉਂਦੇ ਹਾਂ ਤਾਂ ਉਹਨਾਂ ਦੀ ਬੇਅਦਬੀ ਹੀ ਕੀਤੀ ਜਾਂਦੀ ਹੈ। ਹੁਣ ਤੁਸੀਂ ਮੈਨੂੰ ਖੁਦ ਦੱਸੋ ਕਿ ਜੇ ਆਪਾਂ ਜਹਾਜ਼ ਚੜ੍ਹਾ ਕੇ ਆਏ ਹਾਂ, ਅੱਜ ਤੁਹਾਡਾ ਵੀਜ਼ਾ ਆ ਗਿਆ ਤੇ ਕੱਲ੍ਹ ਨੂੰ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਤੁਹਾਨੂੰ ਉਹੀ ਜਹਾਜ਼ ਦੇਖਣ ਨੂੰ ਮਿਲੇਗਾ? ਨਹੀਂ, ਬਲਕਿ ਉਹ ਇੱਕ ਕਮਰੇ ਦੇ ਵਿੱਚ ਬੰਦ ਪਏ ਸੁੱਟੇ ਮਿਲਦੇ ਨੇ। ਤਾਂ ਤੁਹਾਡੀ ਉੱਥੇ ਕੀ ਮਰਿਆਦਾ ਰਹੀ? ਤਾਂ ਸਾਨੂੰ ਚਾਹੀਦਾ ਹੈ ਕਿ ਕੁਝ ਚੀਜ਼ਾਂ ਨੂੰ ਜਾਗਰੂਕ ਹੋਣ ਦੇ ਬਾਰੇ ਸਾਨੂੰ ਚਾਹੀਦਾ ਹੈ ਕਿ ਅਸੀਂ ਚੀਜ਼ਾਂ ਬਾਰੇ ਜਾਗਰੂਕ ਹੋਈਏ, ਜਿਸ ਨਾਲ ਸਾਨੂੰ ਅਸਲ ਮਰਿਆਦਾ ਦਾ ਪਤਾ ਲੱਗ ਸਕੇ ਕਿ ਗੁਰਦੁਆਰਾ ਸਾਹਿਬ ਦੀ ਅਸਲ ਮਰਿਆਦਾ ਕਿਹੜੀ ਹੁੰਦੀ ਹੈ। ਪਰ ਆਪਾਂ ਤਾਂ ਉਹਨੂੰ ਕੁਝ ਸਮਝਣਾ ਹੀ ਨਹੀਂ ਚਾਹੁੰਦੇ। ਆਪਾਂ ਤਾਂ ਆਪਣੇ ਆਪ ਦੇ ਵਿੱਚ ਹੀ ਇੰਨੇ ਸਿਆਣੇ ਬਣ ਜਾਂਦੇ ਹਾਂ ਕਿ ਸਾਨੂੰ ਸਾਰੀ ਚੀਜ਼ ਦਾ ਪਤਾ ਹੈ। ਸੋ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਵਿਸਥਾਰ ਦੇ ਨਾਲ ਸਮਝਾਵਾਂਗੇ ਕਿ ਕਿਹੜੀਆਂ ਚੀਜ਼ਾਂ ਕਿਹੜੀਆਂ ਚੀਜ਼ਾਂ ਗੁਰਦੁਆਰਾ ਸਾਹਿਬ ਦੇ ਵਿੱਚ ਭੇਟ ਕਰਨੀਆਂ ਚਾਹੀਦੀਆਂ ਨੇ ਤੇ ਕਿਹੜਾ ਪ੍ਰਸ਼ਾਦ ਗੁਰਦੁਆਰਾ ਸਾਹਿਬ ਦੇ ਵਿੱਚ ਭੇਟ ਕਰਨਾ ਚਾਹੀਦਾ ਹੈ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਕੁਝ ਚੀਜ਼ਾਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਕੇ ਜਾਂਦੇ ਹਾਂ, ਜਿਵੇਂ ਲੱਡੂਆਂ ਦੀਆਂ ਮਠਿਆਈਆਂ ਹੋ ਗਈਆਂ, ਮਹਿੰਗੀਆਂ ਮਠਿਆਈਆਂ, ਬਰਫੀ ਦੀ ਮਠਿਆਈ ਹੋ ਗਈ ਜਾਂ ਕੋਈ ਵੀ ਚੀਜ਼।
ਅਸੀਂ ਕਈ ਵਾਰ ਸੁਣੀਆਂ ਸੁਣਾਈਆਂ ਗੱਲਾਂ 'ਤੇ ਯਕੀਨ ਵੀ ਕਰ ਲੈਂਦੇ ਹਾਂ, ਪਰ ਅਸਲ ਚੀਜ਼ ਜੋ ਹੁੰਦੀ ਹੈ ਸਾਡੇ ਤੱਕ ਪਹੁੰਚ ਨਹੀਂ ਪਾਉਂਦੀ। ਸ਼ਾਇਦ ਅਸੀਂ ਉਹਨਾਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਵਾਂਝੇ ਜ਼ਰੂਰ ਰਹਿ ਜਾਂਦੇ ਹਾਂ। ਸੋ ਸਾਧ ਸੰਗਤ ਜੀ, ਆਪਾਂ ਇੱਥੇ ਕੁਝ ਗੱਲਾਂ ਸਾਂਝੀਆਂ ਕਰਦੇ ਹਾਂ। ਸੰਗਤ ਜੀ, ਗੁਰੂ ਘਰ ਦੇ ਵਿੱਚ ਲੱਡੂ ਲੈ ਕੇ ਜਾਣੇ, ਮਠਿਆਈ ਲੈ ਕੇ ਜਾਣੀ, ਇਹ ਸਹੀ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਤੁਹਾਡੇ ਮਨ ਦੀ ਭਾਵਨਾ ਤੁਸੀਂ ਕੋਈ ਵੀ ਚੀਜ਼ ਲੈ ਕੇ ਜਾ ਸਕਦੇ ਹੋ, ਤੁਹਾਡੀ ਸ਼ਰਧਾ ਹੁੰਦੀ ਹੈ, ਪਰ ਸਮਝਣਾ ਚਾਹੀਦਾ ਹੈ ਕਿ ਕਿਹੜਾ ਪ੍ਰਸ਼ਾਦ ਹੈ ਜੋ ਅਸਲ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਵਾਨ ਹੁੰਦਾ ਹੈ, ਜਿਸ ਨੂੰ ਕਿ ਆਪਣੇ ਗੁਰੂਆਂ ਪੀਰਾਂ ਨੇ ਮਾਨਤਾ ਦਿੱਤੀ ਹੈ। ਗੱਲ ਕਰੀਏ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ, ਤਾਂ ਉੱਥੇ ਆਪਾਂ ਦੇਖਿਆ ਹੀ ਹੋਵੇਗਾ ਕਿ ਜੋ ਕਿਰਪਾਨ ਦੇ ਨਾਲ ਪ੍ਰਸ਼ਾਦ ਦੇ ਨਾਲ ਭੋਗ ਲਗਵਾਇਆ ਜਾਂਦਾ ਹੈ, ਪ੍ਰਵਾਨ ਕੀਤਾ ਜਾਂਦਾ ਹੈ, ਤਾਂ ਉਹ ਸਿਰਫ ਕੜਾਹ ਪ੍ਰਸ਼ਾਦ ਹੀ ਪ੍ਰਵਾਨ ਹੁੰਦਾ ਹੈ। ਕੋਈ ਹੋਰ ਪ੍ਰਸ਼ਾਦ ਕਦੇ ਵੀ ਪ੍ਰਵਾਨ ਨਹੀਂ ਕੀਤਾ ਜਾਂਦਾ। ਜੋ ਆਪਾਂ ਪ੍ਰਸ਼ਾਦ ਲੈ ਕੇ ਜਾਂਦੇ ਹਾਂ, ਉਹ ਗ੍ਰੰਥੀ ਸਿੰਘਾਂ ਦੁਆਰਾ ਜਾਂ ਸੇਵਾਦਾਰਾਂ ਦੇ ਵੱਲੋਂ ਉਹ ਸੰਗਤ ਦੇ ਵਿੱਚ ਵਰਤਾਇਆ ਜਾਂਦਾ ਹੈ। ਤੇ ਸਾਧ ਸੰਗਤ ਜੀ, ਜੋ ਕਿਰਪਾਨ ਦੇ ਨਾਲ ਮਹਾਂਪੁਰਖ ਸਾਨੂੰ ਦੱਸਦੇ ਨੇ ਕਿ ਉਹ ਗੁਰੂ ਸਾਹਿਬ ਦੀ ਰਸਨਾ ਹੈ। ਜੋ ਪ੍ਰਸ਼ਾਦ ਕਿਰਪਾਨ ਦੇ ਨਾਲ ਪ੍ਰਵਾਨ ਹੁੰਦਾ ਹੈ, ਉਹ ਸਿਰਫ ਕੜਾਹ ਪ੍ਰਸ਼ਾਦ ਹੁੰਦਾ ਹੈ। ਸਾਡੀ ਮਰਿਆਦਾ ਦੇ ਕੜਾਹ ਪ੍ਰਸ਼ਾਦ ਨੂੰ ਹੀ ਕਿਰਪਾਨ ਦੇ ਵੱਲੋਂ ਪ੍ਰਵਾਨ ਕੀਤਾ ਜਾਂਦਾ ਹੈ। ਸੰਗਤ ਜੀ, ਜੇ ਆਪਾਂ ਸੰਗਤ ਜੀ ਸਾਨੂੰ ਸਮਝਣ ਦੀ ਲੋੜ ਹੈ। ਅੱਜ ਆਪਾਂ ਕੁਝ ਸਮਝਣਾ ਚਾਹੁੰਦੇ ਹਾਂ ਤਾਂ ਸਾਨੂੰ ਚਾਹੀਦਾ ਹੈ ਕਿ ਆਪਾਂ ਉਸ ਚੀਜ਼ ਨੂੰ ਸਮਝੀਏ। ਅਸੀਂ ਕੀ ਸੋਚਦੇ ਹਾਂ, ਜੇ ਅਸੀਂ ਕੜਾਹ ਪ੍ਰਸ਼ਾਦ ਲੈ ਕੇ ਜਾਵਾਂਗੇ, ਸਾਨੂੰ ਮਿਹਨਤ ਕਰਨੀ ਪਵੇਗੀ, ਸਾਨੂੰ ਸਵੇਰੇ ਉੱਠ ਕੇ ਪ੍ਰਸ਼ਾਦ ਬਣਾਉਣਾ ਪਵੇਗਾ, ਫਿਰ ਸਾਡੇ ਹੱਥ ਖਰਾਬ ਹੋ ਜਾਣਗੇ, ਜਿਹੜਾ ਕਿ ਗਰਮ ਅਸੀਂ ਲੈ ਕੇ ਨਹੀਂ ਜਾ ਸਕਦੇ। ਅਸੀਂ ਸੋਚਦੇ ਹਾਂ ਕਿ ਆਪਾਂ ਸੁੱਕਾ ਪ੍ਰਸ਼ਾਦ ਲੈ ਕੇ ਜਾਈਏ, ਸੁੱਕਾ। ਸੰਗਤ ਜੀ, ਪਰ ਇਹ ਲੋਕ ਅੱਜ ਕੱਲ੍ਹ ਇੱਦਾਂ ਦੇ ਨੇ ਕਿ ਆਪਾਂ ਕੰਮਾਂ ਕਾਰਾਂ ਦੇ ਵਿੱਚ ਬਿਜੀ ਹੋ ਗਏ ਹਾਂ। ਸੰਗਤ ਜੀ, ਸਾਨੂੰ ਕਿਤੇ ਨਾ ਕਿਤੇ ਇਹ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਹੈ ਕਿ ਆਪਾਂ ਗੁਰੂ ਘਰ ਦੇ ਲਈ ਜੇ ਆਪਾਂ ਪ੍ਰਸ਼ਾਦ ਦੀ ਮਾਨਤਾ ਰੱਖਣੀ ਹੈ ਤਾਂ ਕੜਾਹ ਪ੍ਰਸ਼ਾਦ ਦੀ ਮਾਨਤਾ ਰੱਖੀਏ। ਮਹਾਂਪੁਰਖ ਜੀ ਕਹਿੰਦੇ ਹਨ ਕਿ ਭਾਈ ਮਠਿਆਈਆਂ ਲੈ ਕੇ ਜਾਣੀਆਂ, ਗੁਰੂ ਕੋਲੋਂ ਲੱਡੂ ਲੈ ਕੇ ਜਾਣੇ, ਇਹ ਚੀਜ਼ਾਂ ਸਹੀ ਨਹੀਂ। ਗੁਰੂ ਅੱਗੇ ਕੜਾਹ ਪ੍ਰਸ਼ਾਦ ਲੈ ਕੇ ਜਾਈਦਾ ਹੈ, ਜਿਸ ਨਾਲ ਸਾਡੀ ਅਰਦਾਸ ਪ੍ਰਵਾਨ ਹੋ ਸਕੇ। ਸਾਨੂੰ ਇੱਥੇ ਚਾਹੀਦਾ ਹੈ ਕਿ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਹੱਥੀਂ ਪ੍ਰਸ਼ਾਦ ਬਣਾ ਕੇ ਲੈ ਕੇ ਜਾਈਏ ਤੇ ਉੱਥੇ ਬੈਠ ਕੇ ਅਰਦਾਸ ਕਰੀਏ ਕਿ ਵਾਹਿਗੁਰੂ ਸੱਚੇ ਪਾਤਸ਼ਾਹ, ਅਸੀਂ ਸਾਰੇ ਵਹਿਮਾਂ ਭਰਮਾਂ ਤੋਂ ਦੂਰ ਹੋ ਕੇ ਅਸੀਂ ਤੇਰੇ ਦਰ 'ਤੇ ਆਏ ਹਾਂ, ਸਾਡੀ ਅਰਦਾਸ ਪੂਰੀ ਕਰਨਾ। ਅਸੀਂ ਬੇਨਤੀਆਂ ਕਰਦੇ ਹਾਂ ਕਿ ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਜਾਣਗੀਆਂ। ਦੂਜੀ ਗੱਲ ਜੋ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਖੁਸ਼ੀ ਦੇ ਮੌਕੇ 'ਤੇ ਰੁਮਾਲਾ ਸਾਹਿਬ ਲੈ ਕੇ ਜਾਂਦੇ ਹਾਂ।
ਜਾਂ ਕਈ ਅਜਿਹੀਆਂ ਖੇਡਾਂ ਲੈ ਕੇ ਜਾਂਦੇ ਹਾਂ। ਜਿਵੇਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸਿਆ ਸੀ, ਸ਼ੁਰੂ 'ਚ ਹੀ ਦੱਸਿਆ ਸੀ ਕਿ ਜਦੋਂ ਆਪਾਂ ਜਹਾਜ਼ ਲੈ ਕੇ ਜਾਂਦੇ ਹਾਂ ਤਾਂ ਉਹਨਾਂ ਦੀ ਕੀ ਵਰਤੋਂ ਹੁੰਦੀ ਹੈ। ਹੁਣ ਤੁਸੀਂ ਮੈਨੂੰ ਖੁਦ ਦੱਸੋ, ਕੋਈ ਵਿਅਕਤੀ ਸੋਚਦਾ ਹੈ ਕਿ ਆਪਾਂ ਜਹਾਜ਼ ਤਾਂ ਚੜ੍ਹਾ ਆਉਂਦੇ ਹਾਂ ਤਾਂ ਉਸਦਾ ਗੁਰੂ ਸਾਹਿਬ ਕੀ ਕਰਨਗੇ? ਗੁਰੂ ਸਾਹਿਬ ਨੇ ਆਪਾਂ ਨੂੰ ਕਦੋਂ ਕਿਹਾ ਕਿ ਸਾਡੇ ਕੋਲ ਜਹਾਜ਼ ਲੈ ਕੇ ਆਓ, ਜਹਾਜ਼ ਚੜ੍ਹਾ ਕੇ ਜਾਓ? ਤਾਂ ਆਪਾਂ ਨੂੰ ਇਹ ਚੀਜ਼ਾਂ ਬਾਰੇ ਸੋਚਣਾ ਚਾਹੀਦਾ ਹੈ। ਆਪਾਂ ਪੜ੍ਹੇ ਲਿਖੇ ਹਾਂ, ਸਾਨੂੰ ਅੱਜ ਇਹਨਾਂ ਗੱਲਾਂ ਬਾਰੇ ਵਿਚਾਰਨਾ ਚਾਹੀਦਾ ਹੈ। ਹੁਣ ਤੁਸੀਂ ਕੋਈ ਵੀ ਖੁਸ਼ੀ ਦੇ ਮੌਕੇ 'ਤੇ ਰੁਮਾਲਾ ਸਾਹਿਬ ਲੈ ਕੇ ਜਾਂਦੇ ਹੋ, ਕਦੇ ਗੁਰਦੁਆਰਾ ਸਾਹਿਬ ਦੀਆਂ ਪੇਟੀਆਂ ਅਤੇ ਅਲਮਾਰੀਆਂ ਖੋਲ੍ਹ ਕੇ ਦੇਖਣੀਆਂ ਕਿ ਉਹਦੇ ਵਿੱਚ ਕਿੰਨੇ ਰੁਮਾਲਾ ਸਾਹਿਬ ਪਏ ਨੇ, ਉਹ ਬਾਅਦ ਵਿੱਚ ਕਦੋਂ ਯੂਸ ਹੁੰਦੇ ਨੇ, ਉਹਨਾਂ ਦੀ ਵਰਤੋਂ ਹੁੰਦੀ ਹੈ, ਤੁਸੀਂ ਦੱਸ ਸਕਦੇ ਹੋ? ਉਹ ਸਿਰਫ ਉੱਥੇ ਰੱਖੇ ਜਾਂਦੇ ਨੇ, ਬਾਅਦ ਵਿੱਚ ਉਹਨਾਂ ਨੂੰ ਲੰਗਰ ਹਾਲ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ, ਉੱਥੇ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਪਰ ਜੇ ਆਪਾਂ ਗੱਲ ਕਰੀਏ, ਜੇ ਆਪਾਂ ਨੂੰ ਚਾਹੀਦਾ ਹੈ ਖੁਸ਼ੀ ਦੇ ਮੌਕੇ 'ਤੇ ਕੁਝ ਲੈ ਕੇ ਜਾਣਾ, ਤਾਂ ਗੁਰੂ ਸਾਹਿਬ ਦੇ ਸੁੱਖ ਆਸਣ ਦੇ ਲਈ ਆਪਾਂ ਚਿੱਟੀ ਚਾਦਰ ਲੈ ਕੇ ਜਾ ਸਕਦੇ ਹਾਂ, ਜਿਸ ਨਾਲ ਗੁਰੂ ਸਾਹਿਬ ਜੀ ਦੀ ਮਾਨਤਾ ਵੀ ਪੂਰੀ ਹੋ ਸਕਦੀ ਹੈ। ਸੋ ਜੇਕਰ ਤੁਸੀਂ ਇਹਨਾਂ ਬੇਨਤੀਆਂ ਬਾਰੇ ਵਿਸਥਾਰ ਦੇ ਨਾਲ ਜਾਣਨਾ ਹੈ, ਸਾਡੇ ਨਾਲ ਇਹਨਾਂ ਚੀਜ਼ਾਂ ਦੇ ਬਾਰੇ ਅਸੀਂ ਤੁਹਾਨੂੰ ਇਹ ਸਮਝਾਉਣਾ ਚਾਹੁੰਦੇ ਹਾਂ ਕਿ ਸਾਨੂੰ ਜੇ ਸ਼ਰਧਾ ਦੇ ਨਾਲ ਕੁਝ ਮਾਨਤਾ ਮੰਨਣੀ ਪਵੇਗੀ ਤਾਂ ਉਹ ਹੈ ਕੜਾਹ ਪ੍ਰਸ਼ਾਦ ਦੀ ਮਾਨਤਾ। ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਉਹੀ ਚੀਜ਼ਾਂ ਜੋ ਵਰਤੋਂ ਦੇ ਵਿੱਚ ਆ ਸਕਣ। ਆਪਾਂ ਜੇ ਗੱਲ ਕਰੀਏ ਤਾਂ ਆਪਾਂ ਆਪਣੀ ਸ਼ਰਧਾ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਸ਼ਾਦ ਲੈ ਕੇ ਜਾ ਸਕਦੇ ਹਾਂ, ਮੱਥਾ ਟੇਕ ਸਕਦੇ ਹਾਂ। ਉਸ ਤੋਂ ਬਾਅਦ ਪਰਮਾਤਮਾ ਕੋਲ 10 ਮਿੰਟ ਬੈਠਣਾ ਵੀ ਚਾਹੀਦਾ ਹੈ, ਉਸ ਦਾ ਨਾਮ ਧਿਆਉਣਾ ਚਾਹੀਦਾ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ ਹੈ। ਅਤੇ ਸਾਨੂੰ ਲੋੜ ਹੈ ਕਿ ਅਸੀਂ ਉਸ ਨੂੰ ਸਮਝ ਸਕੀਏ। ਆਪਾਂ ਜਦੋਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਸਾਡਾ ਤਾਂ ਟਾਈਮ ਹੋ ਰਿਹਾ ਹੈ, ਅਸੀਂ ਤਾਂ ਡਿਊਟੀ 'ਤੇ ਜਾਣਾ ਹੈ, ਅਸੀਂ ਤਾਂ ਛੇਤੀ ਛੇਤੀ ਬਸ ਪ੍ਰਸ਼ਾਦ ਚੜਾਉਣ ਆਏ ਹਾਂ। ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਨੂੰ ਨਾਮ ਲਿਖਵਾ ਦਿੰਦੇ ਹਾਂ, ਸਾਡੇ ਪਾਠ ਵੇਲੇ ਅਰਦਾਸ ਕਰ ਦਿਓ, ਬਸ ਇੱਥੋਂ ਤੱਕ ਹੀ ਦੁਨੀਆ ਸੀਮਤ ਰਹਿ ਚੁੱਕੀ ਹੈ। ਪਰ ਨਹੀਂ, ਲੋੜ ਹੈ ਆਪਾਂ ਨੂੰ ਸਮਾਂ ਕੱਢਣ ਦੀ ਪਰਮਾਤਮਾ ਵਾਸਤੇ, ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਨੂੰ, ਕਿ ਆਪਾਂ ਗੁਰਦੁਆਰਾ ਸਾਹਿਬ ਜਾਈਏ, ਪ੍ਰਸ਼ਾਦ ਲੈ ਕੇ ਜਾਈਏ, 10 ਮਿੰਟ ਉੱਥੇ ਬੈਠੀਏ, ਮੱਥਾ ਟੇਕੀਏ, ਜਪਜੀ ਸਾਹਿਬ ਜੀ ਦਾ ਪਾਠ ਕਰੀਏ, ਚਾਹੇ ਮੂਲ ਮੰਤਰ ਦਾ ਜਾਪ ਕਰੀਏ ਤੇ ਅਰਦਾਸ ਦੇ ਵਿੱਚ ਸ਼ਾਮਲ ਹੋਈਏ। ਸਾਧ ਸੰਗਤ ਜੀ, ਸੋਚ ਕੇ ਦੇਖੋ, ਇਹ ਗੱਲਾਂ ਵਿਚਾਰ ਕੇ ਦੇਖੋ, ਸਾਡੇ ਵਿੱਚ ਕਿੱਥੇ ਘਾਟ ਹੈ, ਸਾਨੂੰ ਕਿੱਥੇ ਸਮਝਣ ਦੀ ਲੋੜ ਹੈ, ਅਸੀਂ ਗੁਰੂ ਦੇ ਲੜ ਤੋਂ ਦੂਰ ਹੁੰਦੇ ਜਾ ਰਹੇ ਹਾਂ। ਸੋ ਇਸ ਕਰਕੇ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਕਰੋ। ਸੰਗਤ ਜੀ, ਇਹਨਾਂ ਚੀਜ਼ਾਂ ਵੱਲ ਧਿਆਨ ਦਈਏ ਤਾਂ ਕਿ ਪ੍ਰਸ਼ਾਦ ਦੀ ਦੇਗ, ਕੜਾਹ ਪ੍ਰਸ਼ਾਦ ਦੀ ਦੇਗ ਆਪਾਂ ਲੈ ਕੇ ਗੁਰਦੁਆਰਾ ਸਾਹਿਬ ਜਾਈਏ। ਗੁਰੂ ਕੋਲੋਂ ਕੜਾਹ ਪ੍ਰਸ਼ਾਦ ਦੀ ਦੇਗ ਭੇਟ ਹੁੰਦੀ ਹੈ ਤੇ ਉਸ ਦੇ ਨਾਲ ਸਾਡੀਆਂ ਚੀਜ਼ਾਂ, ਸਾਡੀਆਂ ਮੰਨਤਾਂ ਪੂਰੀਆਂ ਹੁੰਦੀਆਂ ਹਨ। ਸੋ ਜੇਕਰ ਆਪਾਂ ਸੱਚੇ ਮਨ ਦੀ ਭਾਵਨਾ ਦੇ ਨਾਲ ਆਪਾਂ ਗੁਰੂ ਤੋਂ ਕੋਈ ਚੀਜ਼ ਮੰਗੀਏ ਤਾਂ ਉਹ ਪੂਰਨ ਤੌਰ ਤੇ ਪੂਰੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।